ਪਾਠ ਦੀ ਭੇਟਾ ਲੈਣ ਗਏ ਗ੍ਰੰਥੀ ਸਿੰਘ ਨੇ ਜਿਹੜਾ ਬੱਚੇ ਦਾ ਕਤਲ ਕੀਤਾ, ਮੈਂ ਤੁਹਾਨੂੰ ਉਹਦੀ ਪੂਰੀ ਗੱਲ ਦੱਸ ਦਾਂਗਾ, ਧਿਆਨ ਦੇ ਨਾਲ ਸੁਣਿਓ। ਦੋ ਬੱਚੇ ਸੀ 16-18 ਸਾਲ ਦੇ। ਜਦੋਂ ਭੇਟਾ ਲੈਣ ਗਏ, ਪੈਸੇ ਘੱਟ ਵੱਧ ਦੇ ਚੱਕਰ ਦੇ ਵਿੱਚ ਬਹਿਸ ਦੇ ਦੌਰਾਨ ਗ੍ਰੰਥੀ ਨੇ ਹਮਲਾ ਕਰ ਦਿੱਤਾ। ਇੱਕ ਦੀ ਔਨ the spot death ਹੋ ਗਈ ਔਰ ਦੂਜਾ ਗੰਭੀਰ ਜ਼ਖਮੀ ਹੋ ਗਿਆ। ਮੈਂ ਇਹ ਸਵਾਲ ਕਰਦਾ ਕਿ ਰੋਜ਼ਾਨਾ ਗ੍ਰੰਥੀ ਸਿੰਘ ਜਿਹੜੇ ਪਾਠ ਕਰਦੇ ਆ, ਉਹਨਾਂ ਨੂੰ ਭਲੀ ਭਾਂਤੀ ਸਾਰੇ ਅਰਥ ਵੀ ਪਤਾ ਹੈ। ਤਾਂ ਅਰਥਾਂ ਦੇ ਵਿੱਚ ਸਾਫ਼ ਲਿਖਿਆ ਹੋਇਆ ਹੈਗਾ, ਮੋਹ ਮਾਇਆ, ਕਿਸੇ ਤੇ ਜੁਰਮ ਕਰਨਾ, ਕਿਸੇ ਦਾ ਕਤਲ ਕਰਨਾ, ਕਿਸੇ ਦਾ ਹੱਕ ਖਾਣਾ, ਉਹ ਸਾਰੀਆਂ ਚੀਜ਼ਾਂ ਨੂੰ ਕਿਉਂ ਨਹੀਂ ਮੰਨ ਰਹੇ ਗੇ? ਜੇ ਮੈਂ ਅੱਜ ਤੋਂ 10 ਸਾਲ, 15 ਸਾਲ ਜਾਂ 20 ਸਾਲ ਪਿੱਛੇ ਜਾਵਾਂ, ਜਦੋਂ ਅਸੀਂ ਟੀਨ ਏਜ ਦੇ ਵਿੱਚ ਸੀਗੇ, ਤਾਂ ਗੁਰਦੁਆਰਿਆਂ ਦੇ ਵਿੱਚ ਅਖੰਡ ਪਾਠ ਹੁੰਦੇ ਸੀਗੇ। ਅਸੀਂ ਆਮ ਹੀ ਉੱਥੇ ਰਾਤਾਂ ਰਹਿੰਦੇ ਸੀਗੇ ਸੇਵਾ ਕਰਨ ਦੇ ਲਈ, ਸਾਰੇ ਯਾਰ ਬੇਲੀ ਇਕੱਠੇ ਹੋ ਕੇ। ਤਾਂ ਉਦੋਂ ਕੋਈ ਪੇਡ ਗ੍ਰੰਥੀ ਨਹੀਂ ਹੁੰਦੇ ਸੀਗੇ, ਪੈਸਿਆਂ ਵਾਲੇ ਕੋਈ ਨਹੀਂ ਹੁੰਦੇ ਸੀਗੇ। ਅਸੀਂ ਪਿੰਡ ਦੇ ਵਿੱਚੋਂ ਹੀ ਗ੍ਰੰਥੀ ਸਿੰਘਾਂ ਨੂੰ ਉਠਾ ਕੇ ਲਿਆਉਣਾ ਘਰੋਂ, ਗਰਮ ਪਾਣੀ ਕਰਕੇ ਦੇਣਾ, ਉਹਨਾਂ ਦੀ ਸੇਵਾ ਕਰਨੀ, ਚਾਹ ਪਾਣੀ ਦੇਣਾ, ਉਹਨਾਂ ਨੇ 2 ਘੰਟੇ ਰੌਲ ਲਾ ਕੇ ਚਲੇ ਜਾਣਾ, ਉਹਨੂੰ ਘਰੇ ਛੱਡ ਆਉਣਾ। ਐਵੇਂ ਹੁੰਦਾ ਸੀਗਾ 3 ਦਿਨ। ਔਰ ਬਹੁਤ ਚਾਅ ਹੁੰਦਾ ਸੀਗਾ ਕਿ ਗੁਰੂ ਘਰ ਅਖੰਡ ਪਾਠ ਆ, ਅਸੀਂ ਉੱਥੇ ਜਾ ਕੇ ਰਵਾਂਗੇ, ਸੇਵਾ ਕਰਾਂਗੇ। ਕਿਉਂਕਿ ਉਦੋਂ ਮੋਬਾਈਲ ਨਹੀਂ ਹੁੰਦੇ ਸੀਗੇ। ਇੱਕ ਦੂਜੇ ਨਾਲ ਬੈਠਣਾ, ਗੱਲਾਂ ਬਾਤਾਂ ਕਰਨੀਆਂ, ਇਹੀ ਦਿਮਾਗ ਨੂੰ ਪਲੇਜਰ ਦਿੰਦਾ ਸੀ, ਖੁਸ਼ੀ ਦਿੰਦਾ ਸੀਗਾ। ਸਾਰੀ ਸਾਰੀ ਰਾਤ ਉੱਥੇ ਜਾਗਣਾ। ਪਰ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਦੇਖੋ, ਕੋਈ ਵੀ ਗ੍ਰੰਥੀ ਸਿੰਘ ਪਿੰਡਾਂ ਦੇ ਵਿੱਚ ਹੈ ਨਹੀਂ ਜਿਹੜੇ ਕਹਿਣਗੇ ਅਸੀਂ ਫ੍ਰੀ ਦੇ ਵਿੱਚ ਜਾ ਕੇ 2 ਘੰਟੇ ਰੌਲ ਲਾ ਆਉਂਦੇ ਹਾਂ। ਜੇ ਹੋਣਗੇ ਤਾਂ ਬਹੁਤ ਘੱਟ, ਸਾਡੇ ਏਰੀਏ ਵਿੱਚ ਹੈ ਨਹੀਂ। ਤਾਂ ਇਸ ਦਿਨਾਂ ਵਿੱਚ ਜੇ ਕਿਸੇ ਨੇ ਪਾਠ ਕਰਾਉਣਾ ਹੋਵੇ ਤਾਂ ਗਰੁੱਪ ਬਣੇ ਹੋਏ ਆ ਗ੍ਰੰਥੀ ਸਿੰਘਾਂ ਦੇ, ਚਾਰ ਚਾਰ ਪੰਜ ਪੰਜ ਜਣਿਆਂ ਦੇ। ਉਹ ਠੇਕਾ ਲੈਂਦੇ ਆ ਜੀ ਅਖੰਡ ਪਾਠ ਦਾ ਕਿ ਅਸੀਂ ਇੰਨੇ ਪੈਸੇ ਲਵਾਂਗੇ, ਪਾਠ ਭੁਗਤਾ ਦਿਆਂਗੇ। ਟੱਬਰ ਕੋਈ ਘਰੇ ਵੀ ਕਰਵਾਉਂਦਾ ਗਾ ਅਖੰਡ ਪਾਠ, ਉੱਥੇ ਵੀ ਐਵੇਂ ਹੁੰਦਾ ਗਾ। ਤੇ ਨਾ ਹੀ ਕੋਈ ਬੈਠ ਕੇ ਸੁਣਦਾ ਗਾ ਗੁਰਬਾਣੀ ਨੂੰ। ਤੁਸੀਂ ਅਖੰਡ ਪਾਠ ਕਰਾਉਣ ਦਾ ਮਤਲਬ ਬੈਠ ਕੇ ਕੰਨਾਂ ਦੇ ਨਾਲ ਸੁਣੋ, ਉਹਦੇ ਅਰਥ ਸਮਝੋ, ਆਪਦੇ ਜੀਵਨ ਦੇ ਵਿੱਚ ਧਾਰਨ ਕਰੋ। ਇਹ ਤਾਂ ਹੋਈ ਗੱਲ। ਪਰ ਲੋਕ ਕੀ ਕਰਦੇ ਆ ਕਿ ਪਾਠੀ ਸਿੰਘਾਂ ਦੀ ਸੇਵਾ ਕਰਨਾ ਹੀ ਸਾਰਾ ਕੁਛ ਹੋ ਗਿਆ, ਗੁਰਬਾਣੀ ਨੂੰ ਸੁਣ ਨਹੀਂ ਰਿਹਾ ਕੋਈ। ਜੇ ਕੋਈ ਸੁਣ ਰਿਹਾ ਹੋਵੇ, ਜੇ ਕੋਈ ਆਪਣੇ ਜੀਵਨ ਤੇ ਧਾਰਨ ਕਰਦਾ ਹੋਵੇ, ਗੁਰਬਾਣੀ ਦੇ ਸਾਰੇ ਗਿਆਨ ਦੇ ਉੱਤੇ ਚੱਲਦਾ ਹੋਵੇ, ਕੀ ਉਹ ਕਿਸੇ ਦਾ ਕਤਲ ਕਰ ਸਕਦਾ ਗਾ ਪੈਸਿਆਂ ਦੀ ਖਾਤਰ? ਜਵਾਬ ਦਿਓ। ਜੇ ਕੋਈ ਗੁਰਬਾਣੀ ਦਾ ਧਾਰਨੀ ਹੋਵੇ, ਕੀ ਉਹ ਬੱਚਿਆਂ ਦਾ ਕਤਲ ਕਰ ਸਕਦਾ ਗਾ? ਬਿਲਕੁਲ ਨਹੀਂ। ਔਰ ਅੱਜ ਕੱਲ੍ਹ ਬੱਚੇ ਜਿਹੜੇ ਆ, ਯੰਗ ਜਨਰੇਸ਼ਨ ਆ, ਕੋਈ ਵੀ ਇਸ ਪਾਸੇ ਆ ਹੀ ਨਹੀਂ ਰਿਹਾ ਗਾ। ਔਰ ਪਿੰਡਾਂ ਦੇ ਵਿੱਚ, ਉੱਤਰਾਖੰਡ ਕਹਿ ਲਓ, ਹੋਰ ਸਟੇਟਾਂ ਦੇ ਵਿੱਚੋਂ ਗ੍ਰੰਥੀ ਸਿੰਘ ਆ ਕੇ ਗੁਰਦੁਆਰਿਆਂ ਦੇ ਵਿੱਚ ਰਹਿੰਦੇ ਆ। ਪ੍ਰੋਪਰ ਫੈਮਲੀਆਂ ਰਹਿੰਦੀਆਂ ਅੱਜ ਕੱਲ੍ਹ ਗੁਰਦੁਆਰਿਆਂ ਦੇ ਵਿੱਚ। ਤਾਂ ਇਹ ਕਾਰਨ ਕੀ ਆ? ਕੀ ਸਾਡੇ ਪ੍ਰਚਾਰ ਦੇ ਵਿੱਚ ਕਮੀ ਆ?
ਜਿਹੜੇ ਨਵੇਂ ਬੱਚੇ ਆ ਅੱਗੇ, ਉਹ ਗੁਰੂ ਘਰਾਂ ਦੇ ਨਾਲ ਕਿਉਂ ਨਹੀਂ ਜੁੜ ਰਹੇ ਗੇ? ਉਹਨਾਂ ਵੱਲ ਧਿਆਨ ਕੌਣ ਦੇਊਗਾ? ਕਿਸੇ ਦਾ ਧਿਆਨ ਨਹੀਂ ਹੈਗਾ ਕਿ ਜਿਹੜੇ ਨਵੇਂ ਬੱਚੇ ਆ ਉਹਨਾਂ ਨੂੰ ਗੁਰੂ ਘਰਾਂ ਦੇ ਵਿੱਚ ਜੋੜਿਆ ਜਾਵੇ। ਉਹਨਾਂ ਨੂੰ ਕਿਸ ਤਰ੍ਹਾਂ ਜੋੜਿਆ ਜਾਊਗਾ, ਪ੍ਰੋਪਰ ਇਹ ਚੀਜ਼ ਦੇ ਉੱਤੇ ਮੀਟਿੰਗ ਕੀਤੀ ਜਾਵੇ। ਤਾਂ ਨਹੀਂ ਕੀਤੀ ਗਈ ਤਾਂ ਆਉਣ ਵਾਲੇ ਸਮਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਰ ਦੇਖਾਂਗੇ। ਬਹੁਤ ਸਾਰੇ ਗੁਰੂ ਘਰ ਅਜਿਹੇ ਆ ਜਿੱਥੇ ਕੋਈ ਗ੍ਰੰਥੀ ਸਿੰਘ ਹੈ ਹੀ ਨਹੀਂ, ਔਰ ਪ੍ਰਵਾਸੀ ਆ ਕੇ ਕਈ ਕਈ ਗੁਰਦੁਆਰਿਆਂ ਦਾ ਪ੍ਰਬੰਧਨ ਦੇਖਦੇ ਆ, ਉਹ ਗ੍ਰੰਥੀ ਸਿੰਘ ਵੀ ਬਣੇ ਹੋਏ ਆ। ਸਾਡੇ ਲੋਕ ਕੀ ਆ, ਚਲੋ ਜੀ ਪੰਜਾਬ ਛੱਡ ਦਿਓ, ਇੱਥੇ ਕੁਛ ਨਹੀਂ ਹੈਗਾ, ਇੱਥੇ ਕੱਖ ਵੀ ਨਹੀਂ ਹੈਗਾ, ਸਾਰਾ ਕੁਛ ਵੇਚ ਕੇ ਹੋਰ ਥਾਵਾਂ 'ਤੇ ਚਲੇ ਜਾਓ, ਫਿਰ ਉੱਥੇ ਜਾ ਕੇ ਬੈਠ ਕੇ ਕਰੋ ਜੀ ਪੰਜਾਬ, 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 ਸਾਡਾ ਪੰਜਾਬ। ਔਰ ਇੱਥੇ ਸਾਡੇ ਪੁਰਾਣੇ ਪੰਜਾਬ ਨੂੰ ਅੱਗੇ ਵਧਾਉਣ ਵਾਲਾ ਕੋਈ ਵੀ ਨਹੀਂ ਰਿਹਾ ਗਾ, ਇੱਕ ਵੀ ਨਹੀਂ ਰਿਹਾ ਗਾ ਜਿਹੜਾ ਉਹ ਪਰੰਪਰਾ ਨੂੰ, ਰੀਤੀ ਰਿਵਾਜਾਂ ਨੂੰ। ਟਰੋਲੀ ਚੱਕ ਕੇ ਅਸੀਂ ਪਿੰਡ ਦੇ ਵਿੱਚ ਗਜਾ ਕਰਦੇ ਸੀਗੇ, ਪ੍ਰਸਾਦੇ ਇਕੱਠੇ ਕਰਦੇ, ਦੁੱਧ ਇਕੱਠਾ ਕਰਦੇ ਔਰ ਗੁਰਦੁਆਰੇ ਜਾ ਕੇ ਅਸੀਂ ਫੜਾਉਂਦੇ ਸੀਗੇ। ਕੀ ਅੱਜ ਕੱਲ੍ਹ ਬੱਚੇ ਇਸ ਤਰ੍ਹਾਂ ਕਰਦੇ ਆ? ਉਹਦੇ ਲਈ ਵੀ ਪੱਖਾ ਬੰਦਾ। ਇਹ ਹਾਲਾਤ ਹੋ ਗਏ ਆ। ਔਰ ਇਹ ਚੀਜ਼ਾਂ ਦੇ ਵੱਲ ਧਿਆਨ ਕਿਸ ਨੇ ਦੇਣਾ ਗਾ? ਗੁਰੂ ਘਰਾਂ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਹੋ ਰਹੀਆਂ ਏ, ਪੇਡ ਗ੍ਰੰਥੀ, ਆਪਾਂ ਮੰਨਦੇ ਹਾਂ ਇਹ ਚੀਜ਼ ਨੂੰ ਕਿ ਪੈਸੇ ਬਿਨਾਂ ਜੀਵਨ ਨਹੀਂ ਚੱਲਦਾ ਗਾ, ਹਰ ਇੱਕ ਨੂੰ ਪੈਸੇ ਦੀ ਲੋੜ ਆ। ਕੋਈ ਜ਼ਮੀਨਾਂ ਵਾਲਾ ਤਾਂ ਹੈ ਨਹੀਂ ਗਾ ਜਿਹਦੇ ਕੋਲ ਬਹੁਤ ਸਾਰੀ ਇਨਕਮ ਹੋਵੇ ਕਿ ਉਹ ਸਿਰਫ ਗੁਰੂ ਦੇ ਲੜ ਲੱਗਿਆ ਹੋਵੇ। ਨਹੀਂ, ਇਸ ਤਰ੍ਹਾਂ ਦੇ ਬਹੁਤ ਘੱਟ ਆ। ਜੋਬ ਦੀ ਤਰ੍ਹਾਂ ਦੇਖਦੇ ਆ, ਇੱਕ ਨੌਕਰੀ ਦੀ ਤਰ੍ਹਾਂ। ਤਾਂ ਇਹ ਸਾਰੀਆਂ ਚੀਜ਼ਾਂ ਦੇ ਵੱਲ ਧਿਆਨ ਕਿਹਨੇ ਦੇਣਾ ਗਾ? ਇਹ ਕਿਹਦੀ ਜ਼ਿੰਮੇਵਾਰੀ ਆ? ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਚੀਜ਼ਾਂ ਦੇ ਵੱਲ ਬਹੁਤ ਸੁਧਾਰ ਦੀ ਲੋੜ ਆ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਬੁਰੀਆਂ ਘਟਨਾਵਾਂ ਦੇਖਣ ਨੂੰ ਮਿਲਣਗੀਆਂ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ ਪ੍ਰੋਜੈਕਟ ਵਿਜ਼ਡਮ।